ਜਿਸ ਤਰੀਕੇ ਦੀ ਨਫ਼ਰਤੀ ਰਾਜਨੀਤੀ ਇਸ ਸਰਕਾਰ ਨੇ ਕੀਤੀ ਤੇ ਉਸ ਨਫ਼ਰਤੀ ਰਾਜਨੀਤੀ ਜਿਹੜੀ ਕੇਂਦਰ ਦੇ ਵਿੱਚ ਕੀਤੀ ਗਈ, ਉਸ ਨਫ਼ਰਤੀ ਰਾਜਨੀਤੀ ਦਾ ਜਿਹੜਾ ਧੁਰਾ ਸੀ, ਜਿਹਨੂੰ ਰੂਪਮਾਨ ਕਰਦੀ ਸੀ ਰਾਜਨੀਤੀ ਹੈ, ਉਹ ਕੰਗਣਾ ਰਣਾਵਤ ਸੀ। ਹੁਣ ਇਹ ਤਾਂ ਪੈਸੇਂਜਰ ਦੀ ਸੇਫਟੀ ਦਾ ਨੋਰਮ ਸੀਗਾ, ਹੈ ਨਾ? ਤੇ ਇੱਕ ਇਹ ਵੀ ਸਮਝਣਾ ਚਾਹੀਦਾ ਜੋ ਐਮਪੀ, ਹਲੇ ਉਹ ਐਮਪੀ ਚੁਣੀ ਗਈ ਆ, ਐਮਪੀ ਸਹੁੰ ਚੱਕਣ ਤੋਂ ਬਾਅਦ ਬਣੀ।
ਐਮਪੀ ਬਣਨ ਤੋਂ ਪਹਿਲਾਂ ਸੱਤਾ ਕਿਤੇ ਨਾ ਕਿਤੇ ਹਾਵੀ ਨਜ਼ਰ ਆਈ ਹੈ ਜੀ।
ਸੱਤਾ ਤਾਂ ਜੀ ਉਹਦੇ ਤਾਂ ਵੇਖੋ ਅੱਜ ਕੀ, ਉਹ ਤਾਂ ਜਦੋਂ ਆਮ ਕਾਰਿਆਕਰਤਾ ਸੀ ਬੀਜੇਪੀ ਦੀ, ਉਦੋਂ ਹੀ ਜੇ ਕਮਲ ਘੋਟਦੀ ਸੀ ਤਾਂ ਉਹਦੇ 'ਚ ਉਹ ਮਤਲਬ ਜਾਬਰ ਦਾ ਜਿਹੜਾ ਮੁਸ਼ਕ ਹੈਗਾ ਹੈ ਨਾ, ਇੱਕ ਜਰਵਾਣੇ ਦਾ, ਉਹ ਉਹਦੇ 'ਚੋਂ ਆਉਂਦਾ ਸੀਗਾ, ਉਹਦੀ ਗੱਲਾਂ ਬਾਤਾਂ 'ਚੋਂ ਉਹ ਜਿਸ ਤਰ੍ਹਾਂ ਉਕਸਾਉਂਦੀ ਸੀ। ਸਮਝਣ ਦੀ ਗੱਲ ਤਾਂ ਇਹ ਆ, ਕੇਂਦਰ ਸਰਕਾਰ ਨੂੰ ਵੀ ਸਮਝਣ ਲੋੜ ਹੈ ਤੇ ਖਾਸ ਕਰਕੇ ਬੀਜੇਪੀ ਨੂੰ ਵੀ, ਕਿ ਤੁਸੀਂ ਵੇਖੋ ਇਹ ਇੱਕ ਇੰਟੈਗਰੇਟਿਡ ਸਮਾਜ ਹੈ, ਇਕੱਠਾ ਸਮਾਜ ਆ। ਜੇ ਤੁਸੀਂ ਕਿਸਾਨ ਵਰਗ ਨੂੰ ਤੰਗ ਕਰਦੇ ਹੋ, ਚਾਹੇ ਉਹ ਹਰਿਆਣੇ ਦਾ ਵਰਗ ਆ, ਚਾਹੇ ਉਹ ਯੂਪੀ ਦਾ, ਚਾਹੇ ਉਹ ਪੰਜਾਬ ਦਾ, ਚਾਹੇ ਉਹ ਰਾਜਸਥਾਨ ਦਾ, ਤਾਂ ਉਹਦੇ 'ਚ ਸਾਫ਼ ਕਲੀਅਰ ਆ ਕਿ ਅੱਜ ਦੀ ਜਿਹੜੀ ਤੁਹਾਡੀ ਸੁਰੱਖਿਆ ਹੈ, ਉਹ ਇਕੱਲੀ ਕੋਈ ਉਸ ਸੁਰੱਖਿਆ ਦੇਣ ਵਾਲੇ ਵੀ ਨੌਜਵਾਨ ਜਿਹੜੇ ਬੱਚੇ ਆ, ਬੱਚੇ ਬੱਚੀਆਂ ਆ, ਉਹ ਵੀ ਇਸੇ ਵਰਗ ਚੋਂ ਆ ਰਹੇ। ਲੋਕਾਂ ਦੇ ਮਨਾਂ 'ਚ ਇੱਕ ਰੋਹ ਤੇ ਗੁੱਸਾ ਹੈ, ਖਾਸ ਕਰਕੇ ਕਿਸਾਨੀ ਅੰਦੋਲਨ 'ਚ ਦਿੱਤੇ ਗਏ ਬਿਆਨਾਂ ਨੂੰ ਲੈ ਕੇ। ਤੁਸੀਂ ਉੱਥੇ ਉਹ ਕਿਵੇਂ ਸੰਘਰਸ਼ ਹੋਇਆ, ਕਿਵੇਂ ਨਹੀਂ ਹੋਇਆ, ਪਰ ਜੇ ਤੁਸੀਂ ਇਹ ਜੇ ਬਿਆਨ ਦਿਓਗੇ ਤਾਂ ਉਹ ਗੁੱਸਾ ਹੋਰ ਵੱਧ ਜਾਂਦਾ। ਤਾਂ ਉਹ ਗੁੱਸਾ ਹੈਗਾ ਜਿਹਦਾ ਇਹ ਥੱਪੜ ਜਿਹੜਾ ਹੈਗਾ ਕਹਿ ਲਓ ਜਾਂ ਕੁਛ ਜੋ ਬੀਬੀ ਨੇ ਐਕਸ਼ਨ ਕੀਤਾ, ਉਹਦਾ ਪ੍ਰਗਟਾਵਾ ਹੈ।
ਮੈਂਬਰ ਆਫ ਪਾਰਲੀਮੈਂਟ ਬਣਨ ਤੋਂ ਬਾਅਦ ਇੱਥੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਸਜਦੇ ਵੱਜਦੇ ਨੇ, ਸਲੂਟ ਹੁੰਦੇ ਆ, ਸਜਦੇ ਮਿਲਦੇ ਨੇ ਕਿਤੇ ਨਾ ਕਿਤੇ, ਪਰ ਕੰਗਣਾ ਨੂੰ ਥੱਪੜ ਦੇ ਰੂਪ ਦੇ ਵਿੱਚ ਕਿਤੇ ਨਾ ਕਿਤੇ ਇਨਾਮ ਮੰਨਿਆ ਜਾ ਰਿਹਾ। ਕੀ ਲੱਗਦਾ ਕਿ ਉਸ ਤੋਂ ਬਾਅਦ ਵੀ ਲਾਈਵ ਹੋ ਕੇ ਪੰਜਾਬੀਆਂ ਨੂੰ ਜਾਂ ਇੱਕ ਖਾਸ ਕਮਿਊਨਿਟੀ ਨੂੰ ਅੱਤਵਾਦੀ ਦਾ ਨਾਮ ਜਾਂ ਪੰਜਾਬ ਦੇ ਮਾਹੌਲ ਦੀ ਗੱਲ ਕਰਦੇ ਆ, ਲੱਗਦਾ ਕਿ ਇਹਨਾਂ ਚੀਜ਼ਾਂ ਨੂੰ ਕਿਹੜੇ ਸੰਦਰਭ ਦੇ ਵਿੱਚ ਦੇਖਿਆ ਜਾਵੇ?
ਇੱਕ ਵਾਰੀ ਨਾ ਐ ਕੋਈ ਸਾਧ ਸੀਗਾ ਜਿਹੜਾ ਮੰਗ ਕੇ ਗਜਾ ਕਰਕੇ ਗੁਜ਼ਾਰਾ ਕਰਦਾ ਸੀ, ਹੈ ਨਾ। ਉਹ ਕਿਸੇ ਘਰ 'ਚ ਗਿਆ ਤੇ ਉਹਨੇ ਮੰਗਿਆ ਤੇ ਉਹ ਬੀਬੀ ਜਿਹੜੀ ਸੀਗੀ ਉਹ ਕਹਿੰਦੀ ਵੀ ਭਾਈ ਰੁਕ ਤੂੰ, ਮੈਂ ਤੇਰੇ ਵਾਸਤੇ ਖੀਰ ਲੈ ਕੇ ਆਉਂਦੀ। ਤੇ ਉਹ ਕਹਿੰਦਾ ਉਹ ਖੀਰ ਲੈ ਕੇ ਆਈ ਤਾਂ ਉਹਨੇ ਪੁੱਛਿਆ ਵੀ ਬੀਬੀ ਖੀਰ? ਕਹਿੰਦੀ ਸਾਡੇ ਮੱਝ ਆ ਅੰਦਰ ਰੱਖੀ ਵੀ। ਤੇ ਉਹ ਕਹਿੰਦਾ ਵੀ ਕੱਲ੍ਹ ਨੂੰ ਮੱਝ ਤੁਹਾਡੀ ਮਰ ਜੇ ਤਾਂ ਦਰਵਾਜ਼ੇ 'ਚੋਂ ਕਿਵੇਂ ਟਪਾਓਗੇ, ਹੈ ਨਾ। ਤੇ ਉਹ ਬੀਬੀ ਨੇ ਖੀਰ ਉਹਨੂੰ ਖਵਾਉਣ ਦੇ ਬਜਾਏ ਮੂੰਹ 'ਤੇ ਮਾਰੀ। ਉਹ ਜਦੋਂ ਤੁਰਿਆ ਜਾਵੇ, ਕਿਸੇ ਨੇ ਉਹਨੂੰ ਪੁੱਛਿਆ ਵੀ ਸਾਧਾ ਵੀ ਐਂ ਮੂੰਹ ਕਿਉਂ ਲਬੇੜਿਆ ਹੋਇਆ? ਉਹ ਕਹਿੰਦਾ ਇਹ ਤਾਂ ਜ਼ਬਾਨ ਦੇ ਕਾਰੇ ਆ। ਤੇ ਉਹ ਜਿਹੜਾ ਉਹਨੂੰ ਪਿਆ ਮੂੰਹ 'ਤੇ, ਉਹ ਉਹਦੀ ਜ਼ਬਾਨ ਦੇ ਕਾਰੇ ਆ।
ਬਹੁਤ ਸਾਰੀਆਂ ਅਜਿਹੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਕਿ ਜਿਹੜਾ ਐਕਸ਼ਨ ਕੁਲਵਿੰਦਰ ਕੌਰ ਦੇ ਵੱਲੋਂ ਅਗਰੈਸਿਵ ਹੋ ਕੇ ਕੀਤਾ ਜਾਂਦਾ ਏ, ਇਹਦੇ ਨਾਲ ਜਿਹੜੀ ਗੌਰਮੈਂਟ ਜੌਬਸ ਨੇ ਉਹਨਾਂ ਦੇ ਵਿੱਚ ਜਿਹੜੇ ਪੰਜਾਬੀ ਨੇ ਜਾਂ ਜਿਹੜਾ ਸਿੱਖ ਭਾਈਚਾਰਾ ਹੈ, ਉਹਨਾਂ ਨੂੰ ਸਗੋਂ ਥਰਡ ਪੁਆਇੰਟ 'ਤੇ ਰੱਖਿਆ ਜਾ ਸਕਦਾ ਹੈ। TV84 ਦੇ ਨਾਲ ਜੁੜੇ ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਪੰਜਾਬੀ ਆਪਣੀ ਇੱਕ ਵੱਖਰੀ ਕਹਿ ਸਕਦੇ ਹਾਂ ਕਿ ਕਾਰਜਸ਼ੀਲ ਹੋਣ ਕਰਕੇ ਮੰਨੇ ਜਾਂਦੇ ਨੇ, ਔਰ ਜਦੋਂ ਵੀ ਕੋਈ ਇਸ ਤਰੀਕੇ ਦੇ ਨਾਲ ਵਿਵਾਦਤ ਟਿੱਪਣੀਆਂ ਪੰਜਾਬੀ ਭਾਈਚਾਰੇ ਦੇ ਉੱਪਰ ਕਰਦਾ ਹੈ ਤੇ ਉਸ ਵਕਤ ਕਿਤੇ ਨਾ ਕਿਤੇ ਗੈਰਤ ਖਾ ਕੇ ਜਾਂ ਮਨ ਦੇ ਵਿੱਚ ਕੁਝ ਚੀਜ਼ਾਂ ਨੂੰ ਰੱਖਦਿਆਂ ਹੋਇਆਂ ਜਦੋਂ ਵੀ ਮੌਕਾ ਮਿਲਦਾ ਤਾਂ ਉਸ ਮੌਕੇ ਦੀ ਤਾਕ ਨੂੰ ਭਾਲਦਿਆਂ ਹੋਇਆਂ ਪੂਰਾ ਟਿਕਾਣੇ ਦੇ ਉੱਪਰ ਨਿਸ਼ਾਨਾ ਲਗਾਉਣ ਦੇ ਵਿੱਚ ਪੰਜਾਬੀ ਮਕਬੂਲੀਅਤ ਹਾਸਲ ਕਰਦੇ ਰਹੇ ਨੇ। ਅਜਿਹੇ ਦੇ ਵਿੱਚ ਕੱਲ ਮੋਹਾਲੀ ਏਅਰਪੋਰਟ ਦੇ ਦਰਮਿਆਨ ਦੇਖਿਆ ਹੋਵੇਗਾ ਕਿ ਕਿਸਾਨੀ ਅੰਦੋਲਨ ਦੇ ਦੌਰਾਨ ਵਿਵਾਦਤ ਟਿੱਪਣੀ ਕਰਨ ਵਾਲੀ ਕੰਗਣਾ ਰਣੌਤ ਨੂੰ ਕਿਸ ਤਰੀਕੇ ਦੇ ਨਾਲ CISF ਦੇ ਵਿੱਚ ਜਿਹੜੀ ਇੱਕ ਮੁਲਾਜ਼ਮ ਦੇ ਤੌਰ ਤੇ ਬਤੌਰ ਡਿਊਟੀ ਕਰ ਰਹੀ ਪੰਜਾਬ ਦੀ ਧੀ ਕੁਲਵਿੰਦਰ ਕੌਰ ਦੇ ਵੱਲੋਂ ਥੱਪੜ ਮਾਰਿਆ ਜਾਂਦਾ। ਥੱਪੜ ਮਾਰਨ ਦਾ ਕਾਰਨ ਕੀ ਸੀ, ਕਿਉਂ ਇਸ ਤਰ੍ਹਾਂ ਦੀ ਸਥਿਤੀ ਇੰਨੇ ਸਮੇਂ ਬਾਅਦ ਬਣਦੀ ਹੈ, ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਔਰ ਨਾਲ ਹੀ ਮਿਸਲ ਸਤਲੁਜ ਤੋਂ ਸਰਦਾਰ ਅਜੇਪਾਲ ਸਿੰਘ ਬਰਾੜ ਹੋਣਾ ਨੇ ਇਸ ਲੜਕੀ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਹਮਾਇਤ ਕਰਦਿਆਂ ਹੋਇਆਂ ਵੱਡੀ ਜ਼ਿੰਮੇਵਾਰੀ ਵੀ ਚੁੱਕੀ ਹੈ ਕਿ ਜੇ ਸਰਕਾਰ ਦੇ ਵੱਲੋਂ ਉਹਨਾਂ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਂਦਾ ਏ ਤੇ ਉਹਨਾਂ ਦੇ ਮੇਚ ਦੀ ਜਿਹੜੀ ਢੁਕਵੀਂ ਨੌਕਰੀ ਹੈ ਉਹ ਵੀ ਮਿਸਲ ਸਤਲੁਜ ਦੇ ਵੱਲੋਂ ਉਹਨਾਂ ਨੂੰ ਮੁਹੱਈਆ ਕਰਵਾਈ ਜਾਵੇਗੀ। ਗੱਲਬਾਤ ਕਰਦੇ ਬਰਾੜ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਰਾੜ ਸਾਹਿਬ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਕਿਵੇਂ ਦੇਖਦੇ ਹੋ ਜੀ ਜਿਹੜਾ ਐਕਸ਼ਨ ਕੁਲਵਿੰਦਰ ਕੌਰ ਦੇ ਵੱਲੋਂ ਮੌਜੂਦਾ MP ਤੇ ਕਿਸਾਨੀ ਅੰਦੋਲਨ ਦੀ ਵਿਵਾਦਤ ਅਦਾਕਾਰ ਕੰਗਣਾ ਰਣੌਤ ਦੇ ਖਿਲਾਫ ਕੱਲ੍ਹ ਦੇ ਦਰਮਿਆਨ ਚੱਕਿਆ ਗਿਆ ਜੀ?
ਪਹਿਲੀ ਗੱਲ ਨਾ, ਆਪਾਂ ਨੂੰ ਸਾਰਾ ਬ੍ਰੌਡਰ ਪਰਸਪੈਕਟਿਵ ਵਿੱਚ ਸਮਝਣਾ ਪਊਗਾ। ਤੁਸੀਂ ਵੇਖੋ ਜਿਸ ਤਰੀਕੇ ਦਾ ਰਿਸਪੌਂਸ ਆ ਰਿਹਾ ਹੈ ਕੰਗਣਾ ਰਣੌਤ ਦੇ ਖਿਲਾਫ, ਉਹਦੇ 'ਚ ਇਕੱਲਾ ਇਹ ਨਹੀਂ ਕਿ ਪੰਜਾਬੀਆਂ ਦਾ ਰਿਸਪੌਂਸ ਆ ਰਿਹਾ, ਸਾਰੇ ਭਾਰਤ 'ਚੋਂ ਅੱਡ ਅੱਡ ਲੋਕ ਉਹ ਲੜਕੀ ਦੀ ਸ਼ਲਾਘਾ ਕਰ ਰਹੇ ਜਿਹਨੇ ਉਹ ਐਕਸ਼ਨ ਕੀਤਾ। ਉਹ ਆਮ ਤੌਰ 'ਤੇ ਆਪਾਂ ਇਹ ਕਦੀ ਇਹ ਜਿਹਾ ਰਿਸਪੌਂਸ ਹੋਰ ਐਕਸ਼ਨਸ ਦਾ ਵੇਖਿਆ ਨਹੀਂ ਪੰਜਾਬ 'ਚ ਜਿਹੜਾ ਹੋਇਆ, ਪਰ ਉਸ ਨੂੰ ਟਵਿੱਟਰ ਸਪੇਸਿਸ ਦੇ ਉੱਤੇ, ਹੋਰ ਥਾਵਾਂ 'ਤੇ, ਹਰ ਬੰਦਾ, ਹਰ ਮਤਲਬ ਭਾਰਤ ਦੇ ਬਾਕੀ ਹਿੱਸਿਆਂ 'ਚੋਂ ਵੀ ਉਹਨੂੰ ਬੜੀ ਹੱਲਾਸ਼ੇਰੀ ਮਿਲ ਰਹੀ ਹੈ, ਇੱਕ ਲਹਿਰ ਬਣ ਗਈ ਹੈ।
ਇੱਕ ਲਹਿਰ ਬਣ ਗਈ।
ਹੁਣ ਇਹ ਲਹਿਰ ਕਿਉਂ ਬਣੀ, ਇਹ ਸਮਝਣ ਦੀ ਲੋੜ ਆ। ਜਿਸ ਤਰੀਕੇ ਦੀ ਨਫ਼ਰਤੀ ਰਾਜਨੀਤੀ ਇਸ ਸਰਕਾਰ ਨੇ ਕੀਤੀ ਤੇ ਉਸ ਨਫ਼ਰਤੀ ਰਾਜਨੀਤੀ ਜਿਹੜੀ ਕੇਂਦਰ ਦੇ ਵਿੱਚ ਕੀਤੀ ਗਈ, ਉਸ ਨਫ਼ਰਤੀ ਰਾਜਨੀਤੀ ਦਾ ਜਿਹੜਾ ਧੁਰਾ ਸੀ, ਜਿਹਨੂੰ ਰੂਪਮਾਨ ਕਰਦੀ ਸੀ ਰਾਜਨੀਤੀ ਹੈ, ਉਹ ਕੰਗਣਾ ਰਣਾਵਤ ਸੀ। ਉਹ ਭੈੜਾ ਬੋਲਦੀ ਸੀ, ਗਲਤ ਗੱਲਾਂ ਕਰਦੀ ਸੀ, ਚੁੱਭਵੀਆਂ ਗੱਲਾਂ ਕਰਦੀ ਸੀ, ਹਰ ਥਾਂ ਨਫ਼ਰਤ ਉਗਾਉਣ ਦੀ ਕੋਸ਼ਿਸ਼ ਕਰਦੀ ਸੀ, ਪੋਲਰਾਈਜ਼ ਕਰਨ ਦੀ ਕੋਸ਼ਿਸ਼ ਕਰਦੀ ਸੀ। ਵੈਸੇ ਤਾਂ BJP ਦੇ ਹੋਰ ਕਾਰਿਆਕਰਤਾ ਵੀ ਕਰਦੇ ਸੀ। ਵੇਖੋ ਤੁਸੀਂ, ਬੰਗਾਲ ਦੇ ਵਿੱਚ ਇੱਕ ਇੰਸੀਡੈਂਟ ਹੋਇਆ ਸੀ, ਇੱਕ ਅਫਸਰ ਆਪਦੀ ਡਿਊਟੀ ਕਰ ਰਿਹਾ ਸੀ ਸਿੱਖ ਹੈ, ਉਹਨੂੰ ਇੱਕ ਤਰ੍ਹਾਂ ਭੈੜੀ ਤਰੀਕੇ ਨਾਲ ਖਾਲਿਸਤਾਨੀ ਕਿਹਾ ਗਿਆ। ਠੀਕ ਆ, ਕੋਈ ਕੌਮ ਆਪਦੇ ਆਪ ਨੂੰ ਐਕਸਪ੍ਰੈਸ ਕਰਨਾ ਚਾਹੁੰਦੀ ਹੈ ਕਿਸੇ ਤਰੀਕੇ ਨਾਲ, ਉਹ ਕਰ ਸਕਦੀ ਹੈ, ਪਰ ਉਹਨੂੰ ਡੈਰੋਗੇਟਰੀ ਤਰੀਕੇ ਨਾਲ ਮੌਕ ਕੀਤਾ ਗਿਆ, ਉਹਨੂੰ ਛੇੜਿਆ ਗਿਆ, ਤੰਗ ਕੀਤਾ ਗਿਆ, ਅਤੇ ਇਹ ਉਹਨਾਂ ਦਾ ਤਰੀਕਾਕਾਰ ਆ। ਤਾਂ ਉਹ ਤਰੀਕਾਕਾਰ ਦੀ ਜਿਹੜੀ ਸਭ ਤੋਂ ਉਤਲੀ ਚੋਟੀ ਦੇ ਉੱਤੇ ਬੈਠੀ ਸੀ ਕੋਈ, ਤਾਂ ਉਹ ਕੰਗਣਾ ਰਣਾਵਤ ਸੀ। ਦੂਜੀ ਗੱਲ, ਆਪਣੇ ਏਰੀਏ ਦੇ ਵਿੱਚ ਖਾਸ ਕਰਕੇ ਜਿਵੇਂ ਉਹ ਬੀਬੀ ਨੇ ਆਖਿਆ ਵੀ ਤੂੰ 100-100 ਰੁਪਏ ਦੀ ਗੱਲ ਕਰ ਸੀ, ਉਹਨੇ ਕਿਸਾਨਾਂ ਦੇ ਉਲਟ ਕਿੰਨਾ ਬੋਲਦੀ ਰਹੀ ਆ, ਕਿਸ ਤਰੀਕੇ ਨਾਲ ਭੱਦੇ ਉਕਸਾਊ ਬਿਆਨ ਦਿੰਦੀ ਰਹੀ ਆ। ਤਾਂ ਉਹ ਚੀਜ਼ਾਂ ਨੇ ਕਿਤੇ ਨਾ ਕਿਤੇ ਕਲਮੀਨੇਟ ਹੋਣਾ ਸੀ। ਉਹ ਵੇਖੋ, ਲੋਕੀ ਕਮੈਂਟਾਂ 'ਚ ਬੋਲਦੇ ਸੀ, ਕੋਈ ਬੋਲ ਕੇ ਬੋਲਦਾ ਸੀ। ਇੱਥੇ ਆ ਕੇ ਕੀ ਹੋਇਆ ਕਿ ਉਹਦਾ ਬਿਹੇਵੀਅਰ ਉਕਸਾਊ ਸੀਗਾ, ਉਹਨੇ ਉਹ ਆਪਦੀ ਤਲਾਸ਼ੀ ਪੂਰੀ ਲੈਣ ਤੋਂ ਮਨਾ ਕਰਤਾ, ਜੋ ਇੱਕ ਫਰਜ਼ ਸੀਗਾ ਇਹਨਾਂ ਬੀਬੀ ਦਾ ਕਿ ਉਹਨੇ ਲੈਣੀ, ਉਹਦੀ ਆਪਣਾ ਕੁਲਵਿੰਦਰ ਕੌਰ ਨੇ ਉਹਦਾ ਉਹ ਚੈੱਕਅਪ ਕਰਨਾ ਸੀਗਾ। ਦੂਜਾ ਉਹਨੇ ਆਪਦਾ ਕੋਈ ਮੋਬਾਈਲ ਦੇ ਉੱਤੇ ਵੀ ਕਹਿੰਦੇ ਟਿੱਪਣੀ ਕੀਤੀ, ਕਿਉਂਕਿ ਆਪਾਂ ਜਦੋਂ ਏਅਰਪੋਰਟ ਲੌਜ ਬੋਰਡ ਕਰਦੇ ਹਾਂ ਤਾਂ ਮੋਬਾਈਲ 'ਤੇ ਉਹ ਸਮਾਨ, ਲੈਪਟਾਪ ਐਟਸੈਕਟਰਾ ਆਪਾਂ ਨੂੰ ਇੱਕ ਬਾਕਸ ਦੇ ਵਿੱਚ ਪਾਉਣੇ ਪੈਂਦੇ ਆ, ਉਹਦਾ ਵਾਲਟ ਵੀ ਪਾਉਣਾ ਪੈਂਦਾ, ਉਹ ਅੱਡ ਸਕੈਨਰ 'ਚ ਨਿਕਲਦਾ।
ਹੁਣ ਇਹ ਤਾਂ ਪੈਸੇਂਜਰ ਦੀ ਸੇਫਟੀ ਦਾ ਨੋਰਮ ਸੀਗਾ, ਹੈ ਨਾ। ਤੇ ਇੱਕ ਇਹ ਵੀ ਸਮਝਣਾ ਚਾਹੀਦਾ ਜੋ ਐਮਪੀ ਹਲੇ ਉਹ ਐਮਪੀ ਚੁਣੀ ਗਈ ਆ, ਐਮਪੀ ਸਹੁੰ ਚੱਕਣ ਤੋਂ ਬਾਅਦ ਬਣਨਾ, ਵਿਚਾਲੇ ਟਾਈਮ ਦੇ ਵਿੱਚ ਉਹਨੂੰ ਜੇ ਕੋਈ ਉਹਨੂੰ ਅਲਾਊਡ ਵੀ ਹੋਵੇ ਚੀਜ਼ਾਂ, ਵੈਸੇ ਅਲਾਊਡ ਨਹੀਂ ਹੁੰਦੀਆਂ ਸਾਰੀ, ਹਰੇਕ ਬੰਦੇ ਦੀ ਸਕੈਨਿੰਗ ਹੁੰਦੀ ਆ ਉੱਥੇ, ਤੇ ਜੇ ਉਹਨੂੰ ਕੋਈ ਅਲਾਊਡ ਵੀ ਹੋਵੇ ਚੀਜ਼ ਤਾਂ ਉਹ ਉਦੋਂ ਬਾਅਦ ਲਾਗੂ ਹੋਊਗੀ, ਤਾਂ ਉਹਦਾ ਬਣਦਾ ਹੀ ਨਹੀਂ ਸੀਗਾ ਕਿ ਉਹ ਕਿਸੇ ਪ੍ਰੋਸੀਜਰ ਨੂੰ ਰੋਕੇ।
ਐਮਪੀ ਬਣਨ ਤੋਂ ਪਹਿਲਾਂ ਸੱਤਾ ਕਿਤੇ ਨਾ ਕਿਤੇ ਹਾਵੀ ਨਜ਼ਰ ਆਈ ਹੈ ਜੀ।
ਸੱਤਾ ਤਾਂ ਜੀ ਉਹਦੇ ਤਾਂ ਵੇਖੋ ਅੱਜ ਕੀ, ਉਹ ਤਾਂ ਜਦੋਂ ਆਮ ਕਾਰਿਆਕਰਤਾ ਸੀ ਬੀਜੇਪੀ ਦੀ ਉਦੋਂ ਹੀ ਜੇ ਕਮਲ ਘੋਟਦੀ ਸੀ ਤਾਂ ਉਹਦੇ 'ਚ ਉਹ ਮਤਲਬ ਜਾਬਰ ਦਾ ਜਿਹੜਾ ਮੁਸ਼ਕ ਹੈਗਾ ਹੈ ਨਾ ਇੱਕ ਜਰਵਾਣੇ ਦਾ, ਉਹ ਉਹਦੇ 'ਚੋਂ ਆਉਂਦਾ ਸੀਗਾ, ਉਹਦੀ ਗੱਲਾਂ ਬਾਤਾਂ 'ਚੋਂ, ਉਹ ਜਿਸ ਤਰ੍ਹਾਂ ਉਕਸਾਉਂਦੀ ਸੀ। ਕੱਲ੍ਹ ਵੀ ਜਿਵੇਂ ਉਹਦੇ ਕੁਲਵਿੰਦਰ ਕੌਰ ਦੀ ਇੱਕ ਸਾਥੀ ਨੇ ਬਿਆਨ ਦਿੱਤਾ ਕਿ ਉਹਨੇ ਉਹਨੂੰ ਉਕਸਾਇਆ, ਉਹਨੂੰ ਗਲਤ ਸ਼ਬਦ ਬੋਲੇ, ਉਕਸਾਉਣ ਦੀ ਕੋਸ਼ਿਸ਼ ਕੀਤੀ, ਤੇ ਉਹਦੇ ਰਿਸਪੌਂਸ 'ਚ ਠੀਕ ਆ, ਕੋਈ ਵੀ ਆਪਦੀ ਅਣਖ ਨੂੰ ਕਿਉਂ ਹੋਊਗਾ, ਤੁਸੀਂ ਉੱਥੇ ਡਿਊਟੀ ਕਰ ਰਹੇ ਹੋ, ਡਿਊਟੀ ਕਰਾਉਣ ਦਾ ਇਹ ਮਤਲਬ ਥੋੜ੍ਹਾ ਵੀ ਕੋਈ ਤੁਹਾਨੂੰ ਗਲਤ ਆ ਕੇ ਉਕਸਾਏ। ਜੋ ਬਣਦਾ ਮੁਕੱਦਮਾ, ਜੇ ਇਨਕੁਆਇਰੀ ਹੁੰਦੀ ਆ, ਜੋ ਬਣਦੀ ਕਾਰਵਾਈ ਆ ਉਹ ਕੰਗਣਾ ਰਣਾਵਤ 'ਤੇ ਹੋਣੀ ਚਾਹੀਦੀ ਆ, ਤੇ ਉਹ ਉਹਦੇ 'ਤੇ ਕੋਈ ਕਾਰਵਾਈ ਕੀਤੀ ਜਾਵੇ। ਠੀਕ ਆ, ਉਕਸਾਹਟ 'ਚ ਆ ਕੇ ਉਹ ਬੰਦਾ ਅਗਾਂਹ ਆਪਦੀ ਅਣਖ ਵੀ ਨਾ ਬਚਾਵੇ, ਉਹ ਫਿਰ ਕਾਹਦਾ ਉਹ CSF ਦਾ ਵੀ ਕਾਹਦਾ ਤੇ ਸਿੱਖ ਵੀ ਕਾਹਦਾ ਫਿਰ।
ਕੁਲਵਿੰਦਰ ਕੌਰ ਦੇ ਸ਼ਬਦਾਂ ਦੇ ਵਿੱਚੋਂ ਜਿਹੜੀ ਵਾਇਰਲ ਹੋਇਆ ਵੀਡੀਓ ਦੇ ਵਿੱਚੋਂ ਦੇਖਿਆ ਜਾ ਸਕਦਾ ਕਿ ਕਿਸਾਨੀ ਅੰਦੋਲਨ ਦੇ ਦਰਮਿਆਨ ਜਿਹੜੀ ਭੱਦੀ ਟਿੱਪਣੀ ਕੰਗਣਾ ਦੇ ਵੱਲੋਂ ਕੀਤੀ ਗਈ ਸੀ, ਉਹਦਾ ਵੀ ਜ਼ਿਕਰ ਹੂਬਹੂ ਹੁੰਦਾ ਹੋਇਆ ਨਜ਼ਰ ਆ ਰਿਹਾ। ਲੱਗਦਾ ਕਿ ਕਿਸਾਨੀ ਅੰਦੋਲਨ ਦੇ ਨਾਲ ਜੁੜੀਆਂ ਹੋਈਆਂ ਤਮਾਮ ਸਾਰੀਆਂ ਟਿੱਪਣੀਆਂ ਨੂੰ ਲੈ ਕੇ ਕਿਤੇ ਨਾ ਕਿਤੇ ਮਨ 'ਚ ਇਹ ਵੀ ਰੋਸ ਜਾਪਦਾ ਜੀ।
ਡੈਫੀਨੇਟਲੀ ਜੀ, ਜਿਸ ਬੱਚੇ ਦਾ ਵੇਖੋ ਮਾਤਾ ਉੱਥੇ ਬੈਠੀ ਹੈ ਨਾ, ਤੂੰ ਕਹਿ ਰਹੀ ਹੈ ਰੁਪਈਏ ਰੁਪਈਏ ਚ ਆਉਂਦੀ ਹੈ ਨਾ, ਗੁੱਸਾ ਕਿਉਂ ਨਹੀਂ ਹੋਊਗਾ? ਮਤਲਬ ਸਮਝਣ ਦੀ ਗੱਲ ਤਾਂ ਇਹ ਆ, ਕੇਂਦਰ ਸਰਕਾਰ ਨੂੰ ਵੀ ਸਮਝਣ ਲੋੜ ਹੈ ਤੇ ਖਾਸ ਕਰਕੇ ਬੀਜੇਪੀ ਨੂੰ ਵੀ, ਕਿ ਤੁਸੀਂ ਵੇਖੋ ਇਹ ਇੱਕ ਇੰਟੈਗਰੇਟਿਡ ਸਮਾਜ ਹੈ, ਇਕੱਠਾ ਸਮਾਜ ਆ। ਜੇ ਤੁਸੀਂ ਕਿਸਾਨ ਵਰਗ ਨੂੰ ਤੰਗ ਕਰਦੇ ਹੋ, ਚਾਹੇ ਉਹ ਹਰਿਆਣੇ ਦਾ ਵਰਗ ਆ, ਚਾਹੇ ਉਹ ਯੂਪੀ ਦਾ, ਚਾਹੇ ਉਹ ਪੰਜਾਬ ਦਾ, ਚਾਹੇ ਉਹ ਰਾਜਸਥਾਨ ਦਾ, ਤਾਂ ਉਹਦੇ 'ਚ ਸਾਫ਼ ਕਲੀਅਰ ਆ ਕਿ ਅੱਜ ਦੀ ਜਿਹੜੀ ਤੁਹਾਡੀ ਸੁਰੱਖਿਆ ਹੈ ਉਹ ਇਕੱਲੀ ਕੋਈ ਉਸ ਸੁਰੱਖਿਆ ਦੇਣ ਵਾਲੇ ਵੀ ਨੌਜਵਾਨ ਜਿਹੜੇ ਬੱਚੇ ਆ, ਬੱਚੇ ਬੱਚੀਆਂ ਆ, ਉਹ ਵੀ ਇਸੇ ਵਰਗ ਚੋਂ ਆ ਰਹੇ ਆ, ਚਾਹੇ ਉਹ ਹਰਿਆਣੇ ਚੋਂ ਆ ਰਹੇ ਹੋਣ, ਚਾਹੇ ਉਹ ਪੰਜਾਬ ਚੋਂ ਆ ਰਹੇ ਹੋਣ, ਚਾਹੇ ਯੂਪੀ ਚੋਂ ਆ ਰਹੇ ਹੋਣ, ਚਾਹੇ ਰਾਜਸਥਾਨ ਚੋਂ ਆ ਰਹੇ ਹੋਣ, ਉਹ ਇਸੇ ਚੋਂ ਆ ਰਹੇ ਆ। ਉਹਦੀ ਰਿਫਲੈਕਸ਼ਨ ਇਸ ਐਕਸ਼ਨ ਚੋਂ ਵੀ ਹੈਗੀ ਆ ਕਿ ਉਹਨਾਂ ਦੇ ਮਨਾਂ 'ਚ ਗੁੱਸਾ ਹੈ, ਠੀਕ ਹੈ ਨਾ। ਤੇ ਦੂਜੀ ਗੱਲ ਇਹ ਇਹਦੇ ਚੋਂ ਵੀ ਆ ਕਿ ਜੇ ਤੁਸੀਂ ਵੋਟਾਂ ਪਈਆਂ ਵੇਖੋ ਤਾਂ ਇੰਨੇ ਹਿੱਸੇ ਜਿੰਨੀ ਮੈਂ ਗੱਲ ਕਰ ਰਿਹਾ, ਇਹਦੇ ਵਿੱਚ ਬੀਜੇਪੀ ਦਾ ਆਧਾਰ ਹੀ ਸਾਫ਼ ਹੋ ਗਿਆ, ਠੀਕ ਹੈ ਨਾ। ਤਾਂ ਇਹਦਾ ਮਤਲਬ ਹੈਗਾ ਕਿ ਲੋਕਾਂ ਦੇ ਮਨਾਂ 'ਚ ਇੱਕ ਰੋਹ ਤੇ ਗੁੱਸਾ ਹੈ, ਖਾਸ ਕਰਕੇ ਕਿਸਾਨੀ ਅੰਦੋਲਨ 'ਚ ਦਿੱਤੇ ਗਏ ਬਿਆਨਾਂ ਨੂੰ ਲੈ ਕੇ। ਤੁਸੀਂ ਉੱਥੇ ਉਹ ਕਿਵੇਂ ਸੰਘਰਸ਼ ਹੋਇਆ ਕਿਵੇਂ ਨਹੀਂ ਹੋਇਆ, ਪਰ ਜੇ ਤੁਸੀਂ ਇਹ ਜੇ ਬਿਆਨ ਦਿਓਗੇ ਤਾਂ ਉਹ ਗੁੱਸਾ ਹੋਰ ਵੱਧ ਜਾਂਦਾ। ਤਾਂ ਉਹ ਗੁੱਸਾ ਹੈਗਾ ਜਿਹਦਾ ਇਹ ਥੱਪੜ ਜਿਹੜਾ ਹੈਗਾ ਕਹਿ ਲਓ ਜਾਂ ਕੁਛ ਜੋ ਬੀਬੀ ਨੇ ਐਕਸ਼ਨ ਕੀਤਾ ਉਹਦਾ ਪ੍ਰਗਟਾਵਾ ਹੈ। ਪਰ ਇਹ ਆਪਾਂ ਕਹਿ ਦਈਏ ਵੀ ਇਕੱਲੀ ਉਹਦੇ ਮਨ 'ਚ ਗੁੱਸਾ ਇਹ ਨਹੀਂ, ਗੁੱਸਾ ਜਨਰਲ ਪਬਲਿਕ 'ਚ ਆ। ਹਾਂ, ਕਿਸੇ ਦੀ ਹਿੰਮਤ ਪੈਂਦੀ ਹੈ, ਕਿਸੇ ਦੀ ਨਹੀਂ ਪੈਂਦੀ, ਕੋਈ ਚਲੋ ਵਿਚਾਰੇ ਸਾਡੇ ਵਰਗੇ ਵੀ ਉੱਥੇ ਬੋਲ ਕੇ ਸਾਰ ਲੈਂਦੇ ਹੈਗੇ ਆ।
ਮੈਂਬਰ ਆਫ ਪਾਰਲੀਮੈਂਟ ਬਣਨ ਤੋਂ ਬਾਅਦ ਇੱਥੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਸਜਦੇ ਵੱਜਦੇ ਨੇ, ਸਲੂਟ ਹੁੰਦੇ ਆ, ਸਜਦੇ ਮਿਲਦੇ ਨੇ ਕਿਤੇ ਨਾ ਕਿਤੇ, ਪਰ ਕੰਗਣਾ ਨੂੰ ਥੱਪੜ ਦੇ ਰੂਪ ਦੇ ਵਿੱਚ ਕਿਤੇ ਨਾ ਕਿਤੇ ਨਾਮ ਮੰਨਿਆ ਜਾ ਰਿਹਾ। ਕੀ ਲੱਗਦਾ ਕਿ ਉਸ ਤੋਂ ਬਾਅਦ ਵੀ ਲਾਈਵ ਹੋ ਕੇ ਪੰਜਾਬੀਆਂ ਨੂੰ ਜਾਂ ਇੱਕ ਖਾਸ ਕਮਿਊਨਿਟੀ ਨੂੰ ਅੱਤਵਾਦੀ ਦਾ ਨਾਮ ਜਾਂ ਪੰਜਾਬ ਦੇ ਮਾਹੌਲ ਦੀ ਗੱਲ ਕਰਦੇ ਆ, ਲੱਗਦਾ ਕਿ ਇਹਨਾਂ ਚੀਜ਼ਾਂ ਨੂੰ ਕਿਹੜੇ ਸੰਦਰਭ ਦੇ ਵਿੱਚ ਦੇਖਿਆ ਜਾਵੇ?
ਵੇਖੋ ਜੀ, ਮੇਰੇ ਹਿਸਾਬ ਨਾਲ ਤਾਂ ਪਹਿਲੀ ਗੱਲ ਤਾਂ ਆਪਾਂ ਕਹਿੰਦੇ ਹਾਂ ਵੀ MP ਹੋ ਕੇ ਵੀ ਉਹਨੂੰ ਐ ਥੱਪੜ ਵੱਜਦਾ, ਤਾਂ ਇੱਕ ਵਾਰੀ ਨਾ ਐ ਕੋਈ ਸਾਧ ਸੀਗਾ ਜਿਹੜਾ ਮੰਗ ਕੇ ਗਜਾ ਕਰਕੇ ਗੁਜ਼ਾਰਾ ਕਰਦਾ ਸੀ, ਹੈ ਨਾ। ਉਹ ਕਿਸੇ ਘਰ 'ਚ ਗਿਆ ਅਤੇ ਉਹਨੇ ਮੰਗਿਆ ਅਤੇ ਉਹ ਬੀਬੀ ਜਿਹੜੀ ਸੀਗੀ ਉਹ ਕਹਿੰਦੀ ਵੀ ਭਾਈ ਰੁਕ ਤੂੰ, ਮੈਂ ਤੇਰੇ ਵਾਸਤੇ ਖੀਰ ਲੈ ਕੇ ਆਉਣੀ। ਅਤੇ ਉਹ ਕਹਿੰਦਾ ਉਹ ਖੀਰ ਲੈ ਕੇ ਆਈ ਤਾਂ ਉਹਨੇ ਪੁੱਛਿਆ ਵੀ ਬੀਬੀ ਖੀਰ, ਕਹਿੰਦੀ ਸਾਡੇ ਮੱਝ ਆ ਅੰਦਰ ਰੱਖੀ ਵੀ। ਤੇ ਉਹ ਕਹਿੰਦਾ ਵੀ ਕੱਲ੍ਹ ਨੂੰ ਮੱਝ ਤੁਹਾਡੀ ਮਰ ਜੇ ਤਾਂ ਦਰਵਾਜ਼ੇ 'ਚੋਂ ਕਿਵੇਂ ਟਪਾਓਗੇ, ਹੈ ਨਾ। ਅਤੇ ਉਹ ਬੀਬੀ ਨੇ ਖੀਰ ਉਹਨੂੰ ਖਵਾਉਣ ਦੀ ਬਜਾਏ ਉਹਦੇ ਮੂੰਹ 'ਤੇ ਮਾਰੀ। ਉਹ ਜਦੋਂ ਤੁਰਿਆ ਜਾਵੇ, ਕਿਸੇ ਨੇ ਉਹਨੂੰ ਪੁੱਛਿਆ ਵੀ ਸਾਧਾ ਵੀ ਐਂ ਮੂੰਹ ਕਿਉਂ ਲਬੇੜਿਆ ਹੋਇਆ? ਉਹ ਕਹਿੰਦਾ ਇਹ ਤਾਂ ਜ਼ਬਾਨ ਦੇ ਕਾਰੇ ਆ। ਅਤੇ ਉਹ ਜਿਹੜਾ ਉਹਨੂੰ ਪਿਆ ਮੂੰਹ 'ਤੇ, ਉਹ ਉਹਦੀ ਜ਼ਬਾਨ ਦੇ ਕਾਰੇ ਆ। ਜਦੋਂ ਤੁਸੀਂ ਮਾੜੀ ਜ਼ਬਾਨ ਬੋਲੋਗੇ, ਤੁਸੀਂ ਕੋਈ MP ਹੋ ਚਾਹੇ ਕੁਛ ਵੀ ਹੋ, ਤੁਹਾਨੂੰ ਲੋਕ ਮਤਲਬ ਆਮ ਤੌਰ 'ਤੇ ਮਾੜਾ ਵੀ ਕਹਿਣਗੇ ਅਤੇ ਪਰ ਕਿਤੇ ਨਾ ਕਿਤੇ ਇਹ ਜਿਹਾ ਇੰਸੀਡੈਂਟ ਵੀ ਤੁਹਾਡੇ ਨਾਲ ਹੋ ਸਕਦਾ, ਠੀਕ ਹੈ ਨਾ ਜੀ। ਤਾਂ ਇਹ ਤਾਂ ਉਹਦੀ ਜ਼ਬਾਨ ਦਾ ਜਵਾਬ ਆ ਉਹਨੂੰ, ਜੋ ਉਹਦੇ ਅੰਦਰੋਂ ਉਹਦੇ ਘਾਟ ਦੇ ਅੰਦਰ ਜੋ ਭਾਵਨਾ ਪਈ ਸੀ ਉਹ ਜ਼ਬਾਨਾਂ 'ਚੋਂ ਕੱਢਦੀ ਸੀ ਅਤੇ ਲੋਕ ਉਹਨੂੰ ਉਹ ਜਿਹਾ ਰਿਸਪੌਂਸ ਮਿਲਿਆ। ਦੂਜੀ ਗੱਲ ਆ ਕਿ ਬਈ ਜਿਹੜੀ ਗੱਲ ਤੁਸੀਂ ਦੂਜੀ ਕੀਤੀ ਆ, ਉਹਦੇ ਵਿੱਚ ਇਹ ਆ ਕਿ ਬਈ ਇਹ ਜਿਹੜੀ ਚੀਜ਼ ਹੈਗੀ ਆ, ਹੈ ਨਾ, ਕਿ ਵੀ ਸਰਕਾਰਾਂ ਨੂੰ ਇਹ ਚੀਜ਼ ਨੂੰ ਕਿਸੇ ਹਿਸਾਬ ਨਾਲ ਕੰਟਰੋਲ ਕਰਨਾ ਚਾਹੀਦਾ। ਅਤੇ ਇਹ ਆ ਕਿ ਵੀ ਇਹ ਹੁਣ ਉਹ ਜੇ ਬਣ ਗਈ ਹੈ MP ਅਤੇ ਉਹਨੇ ਇਸ ਤਰੀਕੇ ਦਾ ਬਿਹੇਵੀਅਰ ਕੀਤਾ, ਪੰਜਾਬ ਦੇ ਅਗੇਂਸਟ ਬੋਲੀ ਆ ਖਾਸ ਕਰਕੇ, ਵੀ ਇਹਨੂੰ ਐਂ ਸ਼ੋਅ ਕੀਤਾ ਜਿਵੇਂ ਕੋਈ ਇੱਥੇ ਆਤੰਕਵਾਦ ਫੈਲ ਗਿਆ ਹੋਵੇ। ਠੀਕ ਹੈ, ਲੋਕਾਂ ਨੇ ਉਹਦੇ ਹੱਕ ਮੰਗਣੇ, ਉਹ ਮੰਗਣਗੇ ਵੀ, ਠੀਕ ਹੈ ਨਾ, ਪਰ ਇਹਨੂੰ ਆਤੰਕਵਾਦ, ਇਹਨੂੰ ਕੋਈ ਉਹ ਚੀਜ਼ਾਂ ਗੱਲਾਂ ਕਹਿਣੀਆਂ, ਉਹ ਗਲਤ ਹੈਗਾ ਉਹਦਾ। ਅਤੇ ਉਹਦੇ ਵਾਸਤੇ ਮੈਂ ਤਾਂ ਇਹ ਕਹੂੰਗਾ ਕਿ ਵੀ ਰਾਸ਼ਟਰਪਤੀ ਨੂੰ ਵੀ ਅਤੇ ਹੋਰ ਵੀ ਜਿਹੜੀਆਂ ਬਾਡੀਜ਼ ਆ, ਕੋਰਟ ਆ, ਉਹਨੂੰ ਇਹਦਾ ਪੱਕਾ ਨੋਟਿਸ ਲੈਣਾ ਚਾਹੀਦਾ। ਹਲੇ ਉਹਨੇ ਸਹੁੰ ਨਹੀਂ ਚੱਕੀ। ਮੇਰਾ ਖਿਆਲ ਉਹਦਾ ਜਿਹੜਾ ਕੈਂਡੀਡੇਚਰ ਆ, ਇਹ ਜੇ ਨਫ਼ਰਤੀ ਬੰਦੇ ਦਾ, ਹੈ ਨਾ, ਕਿ ਵੀ ਉਹਨੇ MP ਚੁਣ ਕੇ ਭੇਜਿਆ, ਉਹ ਚੁਣਿਆ ਵੀ MP ਹੋਵੇ ਤਾਂ ਵੀ ਉਹਦਾ ਵੇਖਣਾ ਚਾਹੀਦਾ, ਇੱਥੇ ਰਿਵਿਊ ਬੈਠੇ ਅਤੇ ਹਲੇ ਉਹਨੇ ਸਹੁੰ ਨਹੀਂ ਚੱਕੀ, ਉਹਦਾ ਜਿਹੜਾ MP ship ਉਹ ਕੈਂਸਲ ਵੀ ਕੀਤੀ ਜਾਣੀ।
ਲੱਗਦਾ ਜੀ ਇਹ ਸੰਭਵ ਜਾਪਦਾ ਹੈ ਤੁਹਾਨੂੰ, ਜਿਸ ਤਰੀਕੇ ਦੇ ਨਾਲ ਲਖੀਮਪੁਰ ਖੀਰੀ ਦੇ ਕਾਤਲ ਟੈਣੀ ਨੂੰ ਟਿਕਟ ਦਿੱਤੀ ਜਾ ਸਕਦੀ ਹੈ ਤੇ ਅਜਿਹੇ ਜਿਹੜੇ ਲੋਕ ਵਿਵਾਦਤ ਟਿੱਪਣੀਆਂ ਕਰਕੇ ਮਕਬੂਲੀਅਤ ਹਾਸਲ ਕਰਦੇ ਨੇ, ਫਿਰ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦਾ ਕੋਈ ਐਕਸ਼ਨ ਲਿਆ ਜਾ ਸਕਦਾ ਜੀ?
ਵੇਖੋ, ਜੋ ਪਿਛਲੇ 5-10 ਸਾਲਾਂ ਨੂੰ ਵੇਖੀਏ ਤਾਂ ਸਰਕਾਰਾਂ ਨੇ ਜੇ ਐਕਸ਼ਨ ਨਹੀਂ ਲਏ, ਇਹਨੂੰ ਵਧਾਇਆ, ਉਹਦਾ ਖਮਿਆਜਾ ਕੀ ਭੁਗਤਿਆ, ਹੈ ਨਾ। ਅੱਜ ਕੀ ਹਾਲਤ ਆ BJP ਦੀ, ਇੰਨਾ ਲੋਕਾਂ ਦੀਆਂ ਬਾਹਾਂ ਮਰੋੜ, ਧੱਕੇ ਕਰ, ਸਾਰਾ ਕੁਛ ਕਰ, ਮੈਂ ਫਿਰ ਕਈ ਆਪਣਾ ਇੱਕ ਵਰਗ ਨੂੰ ਖੁਸ਼ ਕਰਨ ਵਾਸਤੇ ਉਹਨਾਂ ਵਾਸਤੇ ਸਾਰਾ ਕੁਛ ਕਰਨ ਦੇ ਬਾਵਜੂਦ ਅੱਜ ਬੀਜੇਪੀ ਹਾਸ਼ੀਏ ਤੇ ਧੱਕੇ ਜਾਣ ਵਾਲੇ ਪਾਸੇ ਨੂੰ ਹੀ ਮਤਲਬ ਤੁਰ ਪਈ ਆ ਇੱਕ ਵਾਰੀ, ਹੈ ਨਾ, ਡਿੱਗਣੀ ਸ਼ੁਰੂ ਹੋ ਗਈ ਆ। ਅੱਜ ਜਿਹੜੀ ਉਹਨਾਂ ਦੀ ਸਰਕਾਰ ਆ ਉਹ ਨਿਤਿਸ਼ ਦੇ ਅਤੇ ਨਾਇਡੂ ਦੇ ਸਮਝ ਲਓ ਖਰੋੜਿਆਂ ਨੂੰ ਲੈ ਕੇ ਚੱਲਣ ਵਾਲੀ ਆ। ਉਹਨਾਂ ਮਤਲਬ ਉਹਨਾਂ ਦੇ ਉਹ ਇਹ ਹੈਗੀ ਆ ਵੀ ਉਹਨਾਂ ਦੇ ਸਹਾਰੇ ਚੱਲ ਰਹੀ ਆ। ਅਤੇ ਜੇ ਉਹਨਾਂ ਦੇ ਸਹਾਰੇ ਕਿੰਨੀ ਕੁ ਦੇਰ ਚੱਲੂਗੀ? ਜੇ ਐਂ ਵਧੀ ਜਾਣਗੇ ਤਾਂ ਅਖੀਰ ਜੇ ਨਫ਼ਰਤ ਦਾ ਐਂ ਉਹਨਾਂ ਦੇ ਉਲਟ ਮਾਹੌਲ ਬਣਦਾ ਗਿਆ ਤਾਂ ਅੱਜ ਨਹੀਂ ਤਾਂ ਕੱਲ੍ਹ ਉਹਨਾਂ ਨੂੰ ਲਾਹ ਦਿੱਤਾ ਜਾਊਗਾ।
ਇੱਕ ਸੋਸ਼ਲ ਮੀਡੀਆ ਦੇ ਉੱਪਰ ਇਸ ਤਰ੍ਹਾਂ ਦਾ ਧੜਾ ਵੀ ਮੰਨਿਆ ਜਾਂਦਾ ਹੈ, ਜਿਹੜੀਆਂ ਕਿਤੇ ਨਾ ਕਿਤੇ ਖੱਬੇ ਪਾਸੇ ਭੁਗਤਦਾ ਰਹਿੰਦਾ, ਉਹਨਾਂ ਦੇ ਵੱਲੋਂ ਹਾਲ ਦੇ ਵਿੱਚ ਵੀ ਬਹੁਤ ਸਾਰੀਆਂ ਅਜਿਹੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਕਿ ਜਿਹੜਾ ਐਕਸ਼ਨ ਕੁਲਵਿੰਦਰ ਕੌਰ ਦੇ ਵੱਲੋਂ ਅਗਰੈਸਿਵ ਹੋ ਕੇ ਕੀਤਾ ਜਾਂਦਾ ਹੈ, ਇਹਦੇ ਨਾਲ ਜਿਹੜੀ ਗੌਰਮੈਂਟ ਜੋਬਸ ਨੇ ਉਹਨਾਂ ਦੇ ਵਿੱਚ ਜਿਹੜੇ ਪੰਜਾਬੀ ਨੇ ਜਾਂ ਜਿਹੜਾ ਸਿੱਖ ਭਾਈਚਾਰਾ ਹੈ ਉਹਨਾਂ ਨੂੰ ਸਗੋਂ ਥਰਡ ਪੁਆਇੰਟ 'ਤੇ ਰੱਖਿਆ ਜਾ ਸਕਦਾ ਹੈ। ਲੱਗਦਾ ਇਸ ਚੀਜ਼ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ ਜੀ?
ਵੇਖੋ, ਪੰਜਾਬ ਬਾਰੇ ਇਹ ਗੱਲਾਂ ਕੋਈ ਨਵੀਆਂ ਨਹੀਂ ਗੀਆਂ, ਹੈ ਨਾ। ਅੰਗਰੇਜ਼ਾਂ ਦੀ ਜਦੋਂ ਆਪਾਂ ਜੋਬ 'ਚ ਹੁੰਦੇ ਸੀਗੇ, ਹੈ ਨਾ, ਜਾਂ ਕਰਦੇ ਸੀ, ਤਾਂ ਉਦੋਂ ਵੀ ਇਹ ਗੱਲਾਂ ਹੋਈਆਂ ਸੀਗੀਆਂ ਕਿ ਵੀ ਜਦੋਂ ਤੁਸੀਂ ਆਪਦੇ ਹੱਕ ਮੰਗਦੇ ਹੋ। ਇੱਕ ਵਾਰੀ ਉਦੋਂ ਪੂਨਾ ਹਾਰਸ ਨਾਂ ਦੀ ਇੱਕ ਰੈਜੀਮੈਂਟ ਸੀ, ਉਹਨਾਂ ਨੇ ਜਵਾਬ ਦੇ ਦਿੱਤਾ ਸੀਗਾ, ਉਹਨਾਂ 'ਚੋਂ ਸਿੱਖ ਧੜੇ ਨੇ, ਜਿਹੜਾ ਸਿੱਖ, ਸੋਰੀ ਧੜਾ ਨਹੀਂ, ਮੈਂ ਗਲਤ ਵਰਡ ਯੂਜ਼ ਕਰ ਗਿਆ, ਸਿੱਖ ਜਿਹੜਾ ਰਸਾਲਾ ਸੀ ਉਹਨੇ ਜਵਾਬ ਦਿੱਤਾ ਸੀਗਾ ਕਿ ਵੀ ਅਸੀਂ ਨਹੀਂ ਜੰਗ 'ਤੇ ਜਾਵਾਂਗੇ, ਕਿ ਕੋਈ ਉਹਨਾਂ ਨੇ ਕਾਰਨ ਦੱਸੇ ਸੀ ਕਿ ਵੀ ਸਾਡੇ ਨਾਲ ਪੰਜਾਬ 'ਚ ਐਂ ਹੋ ਰਿਹਾ ਇਸ ਕਰਕੇ। ਅਤੇ ਉਹਦੇ ਵੀ ਉਦੋਂ ਵੀ ਗੱਲਾਂ ਬੜੀਆਂ ਉੱਠੀਆਂ ਸੀਗੀਆਂ ਕਿ ਹੁਣ ਤੋਂ ਬਾਅਦ ਜੇ ਸਿੱਖਾਂ ਨੂੰ ਲੈਣਾ ਬੰਦ ਕਰੇ, ਆਪ ਫੌਜ 'ਚ ਲੈਣਾ ਬੰਦ ਕਰ ਦੇਣਗੇ, ਐਂ ਕਰ ਦੇਣਗੇ। ਪਹਿਲੀ ਗੱਲ ਤਾਂ ਇਹ ਹੈ ਕਿ ਸਾਨੂੰ ਕੋਈ ਭੀਖ ਨਹੀਂ ਦਿੰਦਾ, ਸਾਨੂੰ ਕੋਈ ਅਸੀਂ ਮੰਗਤੇ ਨਹੀਂ ਹੈ ਕਿ ਸਾਨੂੰ ਰੱਖਿਆ ਜਾਂਦਾ। ਸਾਨੂੰ ਤਾਂ ਫੌਜ ਦੇ ਵਿੱਚ ਲਿਆ ਜਾਂਦਾ ਜਾਂ ਸਾਨੂੰ ਤਾਂ ਇਹਨਾਂ ਥਾਵਾਂ 'ਤੇ ਲਾਇਆ ਜਾਂਦਾ ਕਿਉਂਕਿ ਸਾਡੇ 'ਚੋਂ ਕੁਆਲਿਟੀ ਆ, ਅਸੀਂ ਲੜਦੇ ਹਾਂ, ਅਸੀਂ ਲੜਨ 'ਚ ਚੰਗੇ ਹਾਂ, ਸਾਨੂੰ ਉਹ ਕੁਆਲਿਟੀ ਦੇ ਬਦਲੇ ਲਿਆ ਜਾਂਦਾ, ਠੀਕ ਹੈ, ਸਾਡੀ ਉਸ ਕਾਬਲੀਅਤ ਦੇ ਬਦਲੇ ਲਿਆ ਜਾਂਦਾ ਕਿ ਅਸੀਂ ਚੰਗੇ ਲੜਾਕੇ ਹਾਂ, ਠੀਕ ਹੈ। ਇਹ ਅੰਗਰੇਜ਼ ਦਾ ਵੀ ਜੇ ਸਰਦਾ ਹੁੰਦਾ ਉਹਨੇ ਵੀ ਨਹੀਂ ਲੈਣਾ ਸੀ ਹੈ, ਅਤੇ ਜੇ ਭਾਰਤ ਦਾ ਵੀ ਅੱਜ ਆਪਣੇ ਬਗੈਰ ਸਰਦਾ ਹੁੰਦਾ ਉਹਨੇ ਵੀ ਨਹੀਂ ਲੈਣਾ ਸੀ। ਸੋ ਇਹ ਅਣਸਰਦੇ ਨੂੰ ਲਿਆ ਜਾਂਦਾ ਹੈ, ਨਹੀਂ ਤਾਂ ਇੰਝ ਇੰਸੀਡੈਂਟ ਤਾਂ ਪਹਿਲਾਂ ਜੇ ਆਏ ਤਾਂ ਫਿਰ ਆਪਾਂ ਇਸ ਗੱਲ 'ਤੇ ਆ ਜਾਂਗੇ ਵੀ ਧਰਮੀ ਫੌਜੀ ਜੇ ਬੈਰਕਾਂ ਨਾ ਛੱਡਦੇ ਜੀ, ਇਹਦਾ ਮਤਲਬ ਹੋਰ ਵਾਧਾ ਹੋ ਜਾਂਦਾ ਆਪਣੇ ਇੰਪਲੋਇਮੈਂਟ 'ਚ, ਕੁਛ ਨਹੀਂ ਹੋਣਾ ਸੀਗਾ, ਠੀਕ ਹੈ ਜੀ। ਸੋ ਇਹ ਗੱਲਾਂ ਬੜੀਆਂ ਬੇਵਕੂਫਾਂ ਵਾਲੀਆਂ। ਉਦੋਂ ਬਾਅਦ ਨਹੀਂ ਜੇ ਉਹਨਾਂ ਨੇ ਬੰਦ ਕੀਤਾ ਤਾਂ ਉਹ ਹਲੇ ਵੀ ਨਹੀਂ ਬੰਦ ਕਰ ਸਕਦੇ। ਬਾਰਡਰ 'ਤੇ ਬੈਠੇ ਆ ਉਹ, ਆਪਾਂ ਬਾਰਡਰ 'ਤੇ ਬੈਠੇ ਆ, ਉਹਨਾਂ ਵਾਸਤੇ ਬਾਰਡਰ ਇੰਪੋਰਟੈਂਟ ਆ। ਆਪਣੇ 'ਚ ਕਾਬਲੀਅਤ ਆ ਆਪਣੇ ਮੁੰਡਿਆਂ 'ਚ ਲੜਨ ਦੀ। ਸਭ ਤੋਂ ਵੱਧ ਵਿਧਵਾਵਾਂ ਪੰਜਾਬ ਦੀਆਂ ਇਸ ਟਾਈਮ ਫੌਜ ਦੀਆਂ, ਠੀਕ ਹੈ, ਛੋਟੀ ਜਿਹੀ ਆਬਾਦੀ 'ਚੋਂ, ਅਤੇ ਉਹ ਉਸ ਕਾਬਲੀਅਤ ਕਰਕੇ ਆਪਾਂ ਨੂੰ ਲਿਆ ਜਾਂਦਾ। ਇਹ ਬਹੁਤ ਹੀ ਬਚਕਾਨੀ ਗੱਲ ਆ ਕਿ ਜੀ ਤੁਹਾਨੂੰ ਲੈਣਾ ਬੰਦ ਕਰ ਗਏ, ਅਤੇ ਜੇ ਕਾਬਲੀਅਤ ਵਾਲੇ ਬੰਦਿਆਂ ਨੂੰ ਉਹ ਲੈਣਾ ਬੰਦ ਕਰ ਦੇਣਗੇ, ਕੀ ਆਪਣੇ ਕੋਲੇ ਕੋਈ ਕੰਮ ਹੀ ਆਜੂ ਕੰਮ ਦੀ? ਹਾਂ, ਪਿਛਲੇ 10, 15, 20 ਸਾਲਾਂ 'ਚ ਆਪਾਂ ਵੇਖਿਆ ਕਿ ਦੁਨੀਆ ਭਰ ਦੀਆਂ ਫੌਜਾਂ ਸਾਨੂੰ ਲੈਣ ਨੂੰ ਤਿਆਰ ਆ, ਠੀਕ ਹੈ ਨਾ। ਇਹ ਤਾਂ ਚਲੋ ਆਪਾਂ ਜਾਂਦੇ ਨਹੀਂ ਇਹ ਆਪਣੇ ਮੁੰਡੇ ਉਸ ਪਾਸੇ, ਕਿਉਂਕਿ ਆਪਾਂ ਇੱਥੇ ਰਹਿੰਦੇ ਹਾਂ, ਚਲੋ ਇੱਥੋਂ ਦੀ ਫੌਜ 'ਚ ਜਾਂਦੇ ਹਾਂ, ਠੀਕ ਹੈ। ਸੋ ਇਹ ਕਾਬਲੀਅਤ ਨੂੰ ਸਲਾਮ ਹੈ, ਹੋਰ ਕੁਛ ਨਹੀਂ। ਇਹ ਐਂ ਚੱਲਦਾ ਰਹੂਗਾ, ਹੋ ਸਕਦਾ ਇਦੋਂ ਵਧਾਉਣ ਆਪਾਂ ਨੂੰ ਲੈਣਾ ਕਿ ਭਾਈ ਇਹਨਾਂ ਨੂੰ ਆਪਦੇ ਵੱਲ ਕਰੋ, ਇਹ ਤਾਂ ਕੰਮ ਖਰਾਬ ਹੁੰਦਾ ਜਾਂਦਾ।
ਅੱਜ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਜਾਂ ਗਰਾਊਂਡ 'ਤੇ ਦੇਖਿਆ ਜਾਵੇ ਤਾਂ ਇੱਕ ਵੱਡੀ ਲੋਕ ਲਹਿਰ ਬਣਦੀ ਹੋਈ ਨਜ਼ਰ ਆ ਰਹੀ ਹੈ। ਕੀ ਲੱਗਦਾ ਕਿ ਜੇ ਕੁਲਵਿੰਦਰ ਕੌਰ ਦੇ ਖਿਲਾਫ ਸਰਕਾਰ ਦੇ ਵੱਲੋਂ, ਮੌਜੂਦਾ ਪ੍ਰਸ਼ਾਸਨ ਦੇ ਵੱਲੋਂ ਕੋਈ ਸਖਤ ਸਟੈਂਡ ਲਿਆ ਜਾਂਦਾ ਤੇ ਉਸ ਤੋਂ ਬਾਅਦ ਲੋਕ ਜਾਂ ਕਿਸਾਨ ਆਗੂ ਜਾਂ ਜਿੰਨੇ ਵੀ ਲਹਿਰ ਬਣਾਉਣ ਵਾਲੇ ਉਹਦੇ ਵਿੱਚ ਵੱਖ-ਵੱਖ ਲੋਕ ਨੇ, ਕਿ ਉਹ ਕੁਲਵਿੰਦਰ ਕੌਰ ਦਾ ਸਮਰਥਨ ਕਰਨਗੇ ਜੀ?
ਦੇਖੋ, ਸਮਰਥਨ ਤਾਂ ਲੋਕ ਸਾਰੇ ਕਰ ਹੀ ਰਹੇ ਆ, ਹਨਾ। ਇਹਨੂੰ ਐਕਸ਼ਨੇਬਲ ਕਨਵਰਟ ਕਰਨਾ ਵੀ ਕੋਈ ਪਤਾ ਨਹੀਂ, ਆਪਾਂ ਨੂੰ ਪਤਾ ਹੈ ਕਿ ਵੀ ਕੋਈ ਐਡਾ ਮੁਸ਼ਕਲ ਕੰਮ ਨਹੀਂ, ਪਰ ਮੈਨੂੰ ਨਹੀਂ ਲੱਗਦਾ, ਜੋ ਮੈਨੂੰ ਸਮਝ ਆਈ ਆ ਹੁਣ ਸਵੇਰੇ, ਜੋ ਮੈਂ ਹੁਣ ਘਟਨਾਕ੍ਰਮ, ਰਾਤ ਲੱਗਦਾ ਸੀ ਕਿ ਬਹੁਤ ਸਟ੍ਰਿਕਟ ਐਕਸ਼ਨ ਲੈਣਗੇ, ਪਰ ਮੈਨੂੰ ਹੁਣ ਜਿੰਨਾ ਕੁ ਸਮਝ ਆ ਰਹੀ ਹੈ, ਸਰਕਾਰ ਇਨਕੁਆਇਰੀ ਕਨਸਟੀਟਿਊਟ ਡੈਫੀਨਿਟਲੀ ਇੱਕ ਬਣਦਾ ਇਨਸੀਡੈਂਟ ਦਾ, ਉਹ ਕਰਨਗੇ ਉਹ, ਪਰ ਮੈਨੂੰ ਨਹੀਂ ਲੱਗਦਾ ਉਹ ਜ਼ਿਆਦਾ ਵੱਡਾ ਕੋਈ ਐਕਸ਼ਨ ਕਰਨਗੇ, because ਜੇ ਕਾਨੂੰਨੀ ਹਿਸਾਬ ਨਾਲ ਵੇਖਿਆ ਜਾਵੇ ਜਾਂ ਡਿਊਟੀ ਦੇ ਹਿਸਾਬ ਨਾਲ ਵੇਖਿਆ ਜਾਵੇ ਤਾਂ ਕੁਲਵਿੰਦਰ ਕੌਰ ਸਹੀ ਸੀ ਆਪਦੀ ਡਿਊਟੀ 'ਚ। ਉਹਨੇ ਉਹਨਾਂ ਦੇ ਕੰਮ ਦੇ ਵਿੱਚ ਰੁਕਾਵਟ ਪਾ ਰਹੀ ਸੀ ਕੰਗਣਾ ਤੇ ਉਸ ਕੰਮ ਨੂੰ ਰੋਕਿਆ ਗਿਆ। ਹਾਂ, ਠੀਕ ਆ, ਇੱਕ ਨਾਲ ਐਡੀਸ਼ਨਲ ਗੁੱਸਾ ਉਹਦਾ ਫਾਰਮਸ ਦਾ ਸੀ, ਪਰ ਉਹ ਫਾਰਮ ਸਟਰਗਲ ਦਾ ਸੀਗਾ, ਪਰ ਉਹ ਮੇਨ ਗੁੱਸਾ ਨਹੀਂ ਸੀ। ਮੇਨ ਉਹਨੇ ਜਿਹੜਾ ਉਹ ਉਕਸਾ ਰਹੀ ਸੀ ਤੇ ਤਾਂ ਕੰਮ ਕਰਨ ਤੋਂ ਰੋਕ ਰਹੀ ਸੀ। ਸੋ ਸਰਕਾਰ ਨੂੰ ਵੀ ਤੇ ਉਹਦੇ ਅਦਾਰੇ ਨੂੰ ਵੀ ਇਹ ਚਾਹੀਦਾ ਕਿ ਇਸ ਗੱਲ ਨੂੰ ਵੀ ਸਮਝਿਓ ਕਿ ਵੀ ਉਹਨੂੰ ਕਿਵੇਂ ਉਕਸਾਇਆ ਗਿਆ, ਤੇ ਉਹਦੇ ਵਿੱਚ ਉਹ ਸਟੈਂਡਰਡ ਪ੍ਰੋਸੀਜਰ ਹੋਣਾ ਚਾਹੀਦਾ ਵੀ ਉਹਨੂੰ ਵੀ ਕੋਈ ਚਿੱਠੀ ਰੈਪਰੀਮੈਂਡ ਕੀਤਾ ਜਾਵੇ। ਬਾਕੀ ਕੋਈ FIR ਨਹੀਂ ਹੋਈ ਇਸ ਮਸਲੇ 'ਚ, ਇਹ ਜਿਹੀ ਗੱਲ ਨਹੀਂ ਹੋਈ, ਤਾਂ ਮੇਰਾ ਖਿਆਲ ਇੱਕ ਮਾਈਨਰ ਇਨਕੁਆਇਰੀ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਇੱਜ਼ਤ, ਉਹਨਾਂ ਦੀ ਇੱਜ਼ਤਦਾਰ ਤਰੀਕੇ ਨਾਲ ਉਹਨਾਂ ਨੂੰ ਆਪਦੇ ਡਿਊਟੀ 'ਤੇ ਬਹਾਲ ਕਰ।
ਤੁਸੀਂ ਕੁਲਵਿੰਦਰ ਕੌਰ ਲਈ ਇੱਕ ਸਹਾਇਤਾ ਨੂੰ ਲੈ ਕੇ ਜਾਂ ਸਪੋਰਟ ਨੂੰ ਲੈ ਕੇ ਪਹਿਲ ਕਦਮੀ ਕੀਤੀ ਹੈ। ਕੀ ਲੱਗਦਾ ਕਿ ਤੁਹਾਡੇ ਅਨੁਸਾਰ ਤੁਸੀਂ ਫਿਰ ਕਿਸ ਤਰ੍ਹਾਂ ਦੀ ਸਪੋਰਟ ਕਰਦੇ ਆ ਜੇ ਮੰਨ ਲਓ ਕਿ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਹੈ ਕੁਲਵਿੰਦਰ ਕੌਰ ਨੂੰ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜੇ ਉਹਨਾਂ ਨੂੰ ਕੋਈ ਕਾਨੂੰਨੀ ਸਹਾਇਤਾ ਦੀ ਲੋੜ ਪਊਗੀ, ਵੈਸੇ ਕੋਈ FIR ਨਹੀਂ ਹੋਈ, ਰਾਤ ਖਦਸ਼ਾ ਸੀ FIR ਦਾ, ਤੇ ਉਹ ਕਾਨੂੰਨੀ ਸਹਾਇਤਾ ਆਪਾਂ ਦੇ ਸਕਦੇ ਹਾਂ, ਆਪਣੇ ਕੋਲ ਟੀਮ ਆ ਪੂਰੀ ਲਾਇਰਸ ਦੀ, ਠੀਕ ਆ, ਤੇ ਉਹ ਆਪਾਂ ਇਸੇ ਪਰਪਸ ਵਾਸਤੇ ਹੀ ਆ। ਹਾਲਾਂਕਿ ਉਹਨੂੰ ਹੋਰ ਵੀ ਰਿਫਾਈਨ ਆਪਾਂ ਕਰਾਂਗੇ। ਕਿਸੇ ਵੀ ਮਜਲੂਮ ਨੂੰ ਜੇ ਪੰਜਾਬ 'ਚ ਲੋੜ ਪਿਆ ਕਰੂਗੀ, ਆਪਾਂ ਜਿੰਨੀ ਕੁ ਜੋਗੇ ਹੈਗੇ ਆ, ਸਮਰੱਥਾ ਦੇ, ਆਪਾਂ ਉਹ ਸਪੋਰਟ ਦਿਆ ਕਰਾਂਗੇ। ਪਰ ਇਹਦੇ ਇਲਾਵਾ ਇਹ ਸੀਗਾ ਕਿ ਵੀ ਬੀਬੀ, ਉਸ ਦੇ ਬਾਲ ਬੱਚੇ ਵੀ, ਉਹਦਾ ਪਰਿਵਾਰ ਵੀ ਚੱਲਦਾ, ਬੰਦੇ ਦੇ 100 ਤਰ੍ਹਾਂ ਦੇ ਆ, ਚਾਹੇ ਤੁਸੀਂ ਹੋ ਚਾਹੇ ਮੈਂ ਆ, ਕਿਸੇ ਨੇ ਘਰ ਮੋਰਗੇਜ 'ਤੇ ਲਿਆ ਹੁੰਦਾ, ਕਿਸੇ ਨੇ ਕਾਰ ਲਈ ਹੁੰਦੀ ਆ, ਹੋਰ ਚੀਜ਼ਾਂ ਦੇ ਅਗਾਂਹ ਬੱਚਿਆਂ ਦੀਆਂ ਫੀਸਾਂ ਹੁੰਦੀਆਂ, ਤਾਂ ਉਹ ਪ੍ਰੈਸ਼ਰਸ ਵੀ ਆ ਸਕਦੇ ਹੁੰਦੇ ਆ ਜੇ ਕੱਲ੍ਹ ਨੂੰ ਕੋਈ ਨੌਕਰੀ ਜਾਂਦੀ ਹੈ ਜਾਂ ਕੁਛ ਆ। ਤਾਂ ਉਹਨੂੰ ਵੇਖਦੇ ਹੋਏ ਅਸੀਂ ਮਿਸਲ ਸਤਲੁਜ ਵੱਲੋਂ ਕਿਹਾ ਸੀਗਾ, ਸਾਡੇ ਕੋਲੇ ਦੋ ਚਾਰ ਆਪਦੇ ਅਦਾਰੇ ਆ, ਸਾਡੇ ਆਪਦੇ ਪਰਿਵਾਰਕ, ਜਿਵੇਂ ਕਹਿ ਲਓ ਵੀ ਜਿਹੜੇ ਜਿਹੜੇ ਲੋਕ ਨਾਲ ਜੁੜੇ ਹੋਏ ਆ, ਉਹਨਾਂ ਦੇ ਚੰਗੇ ਵੱਡੇ ਅਦਾਰੇ ਹੈਗੇ ਆ, ਉੱਥੇ ਇੱਕ ਉਹਨੂੰ ਐਡਜਸਟ ਕੀਤਾ ਜਾ ਸਕਦਾ ਸੀ ਜਾਂ ਚੰਗੀ ਕਿਸੇ ਰਿਸਪੈਕਟੇਬਲ ਕੰਮ ਵਾਸਤੇ ਜਿੰਨੇ ਨਾਲ ਰਿਲੇਟਡ ਆ, let's say security 'ਚ ਜਾਂ ਕਿਸੇ ਚੀਜ਼ 'ਚ, ਠੀਕ ਆ।
ਉਹਦੇ ਇਲਾਵਾ ਜਿਹੜੀ ਚੀਜ਼ ਮੈਂ ਫੀਲ ਕਰਦਾ ਕਿ ਵੀ ਜਦੋਂ ਅਸੀਂ ਇਹ ਕਾਲ ਦਿੱਤੀ ਹੈ, ਅੱਜ ਸਵੇਰ ਤੋਂ ਹੀ ਮੈਨੂੰ ਦੋ ਤਿੰਨ ਬਹੁਤ ਹੀ ਰਿਸਪੈਕਟੇਬਲ ਜਿਹੜੇ ਅਦਾਰੇ ਆ, ਬਹੁਤ ਵੱਡੇ ਅਦਾਰੇ ਆ, ਠੀਕ ਆ, ਤੇ ਬਹੁਤ ਮਤਲਬ ਉਹਨਾਂ ਨੇ ਇਹ ਵੀ ਕਿਹਾ ਕਿ ਵੀ ਸਾਡਾ ਨਾਮ ਹੀ ਨਹੀਂ ਲੈਣਾ ਤੁਸੀਂ, ਹੈ ਨਾ, ਤੇ ਇਹ ਕਿਹਾ ਵੀ ਅਸੀਂ ਵੈਸੇ ਹੀ ਕਰਨਾ ਚਾਹੁੰਦੇ ਹਾਂ, ਜੇ ਲੋੜ ਪਈ ਤਾਂ ਅਸੀਂ ਉਹਨੂੰ ਨੌਕਰੀ ਦੇ ਸਕਦੇ ਹਾਂ। ਜੇ ਉਹ ਨੌਕਰੀ ਨਹੀਂ ਵੀ ਕਰਨਾ ਚਾਹਵੇ, ਲੈਟਸ ਸੇ ਸਾਲ ਉਹ ਕੇਸ ਲੜਨਾ ਚਾਹੁੰਦੀ ਹੈ ਬੀਬੀ ਜਾਂ 1.5 ਸਾਲ, ਲੈਟਸ ਸੇ ਕੋਈ ਇੰਜ ਸਿਚੁਏਸ਼ਨ ਆ ਜਾਂਦੀ ਆ, ਤਾਂ ਅਸੀਂ ਉਹਨੂੰ ਵੈਸੇ ਵੀ ਉਹਦੇ ਬਰਾਬਰ ਦੀ ਤਨਖਾਹ ਦੇ ਸਕਦੇ ਹਾਂ, ਬੱਚਿਆਂ ਦਾ ਖਰਚਾ ਚੱਕ ਸਕਦੇ ਹਾਂ, ਤੇ ਇੱਥੋਂ ਤੱਕ ਕਿ ਜੇ ਉਹਨਾਂ ਨੂੰ ਕਿਤੇ ਹਾਊਸਿੰਗ ਦੀ ਪ੍ਰੋਬਲਮ ਆ ਜਾਂਦੀ ਹੈ ਚੰਡੀਗੜ੍ਹ ਦੇ ਵਿੱਚ ਰਹਿਣ ਦੀ, ਤਾਂ ਅਸੀਂ ਉਹ ਵੀ ਮੁਹੱਈਆ ਕਰਾਵਾਂਗੇ। ਮਤਲਬ ਬਹੁਤ ਸੀਨੀਅਰ ਅਕਾਲੀ ਲੀਡਰ ਰਹੇ ਹੈਗੇ ਆ ਉਹ ਪਹਿਲਾਂ ਹੈ, ਉਹ ਅੱਜ ਕੱਲ੍ਹ ਐਕਟਿਵ ਨਹੀਂ ਗੇ, ਉਹਨਾਂ ਨੇ ਵੀ ਮੈਨੂੰ ਖਾਸ ਫੋਨ ਕਰਕੇ ਕਿਹਾ, ਮਤਲਬ ਉਹਨਾਂ ਨੇ ਇਹ ਵੀ ਕਿਹਾ ਕਿ ਵੀ ਤੁਸੀਂ ਇਹ ਨਾਂ ਨਹੀਂ ਲੈਣਾ ਮੇਰਾ ਇਸ ਗੱਲ 'ਤੇ ਕਿ ਮੈਂ ਇਹ ਚੀਜ਼ਾਂ ਗੁਪਤ ਆਪਦੇ ਦਿਲੋਂ ਕਰ ਰਿਹਾ।
ਬਿਲਕੁਲ।
ਠੀਕ ਹੈ। ਤਾਂ ਹੋਰ ਵੀ ਦੋ ਤਿੰਨ ਚੰਗੇ ਇੰਡਸਟਰੀਲਿਸਟਸ ਨੇ ਵੀ ਮੈਨੂੰ, ਜਿਹੜੇ ਮੇਰੇ ਦੋਸਤ ਮਿੱਤਰ ਆ, ਉਹਨਾਂ ਨੇ ਵੀ ਸਪੈਸ਼ਲੀ ਫੋਨ ਕੀਤਾ। ਇੱਥੋਂ ਤੱਕ ਕਿ ਜ਼ਰੂਰੀ ਨਹੀਂ ਕਿ ਪੰਜਾਬੀ ਜਾਂ ਸਿੱਖ ਹੋਣ, ਬਈ ਹਾਂ ਪੰਜਾਬੀ ਜ਼ਰੂਰ ਸੀਗੇ ਜਿਹੜੇ ਗੁੜਗਾਉਂ ਜਾਂ ਕਿਤੇ ਹੈਗੇ ਆ, ਉਹ ਕਹਿੰਦੇ ਕਿ ਵੀ ਅਸੀਂ ਇਹਨੂੰ ਐਡਜਸਟ ਕਰਾਂਗੇ, ਕੋਈ ਸਿਕਿਉਰਿਟੀ 'ਚ ਐਡਜਸਟ ਕਰਨਾ ਹੋਵੇ, ਜੇ ਸਿਕਿਉਰਿਟੀ 'ਚੋਂ ਮਾਹਰ ਹੈਗੀ ਆ ਹੋਰ 'ਚ, ਤੇ ਅਸੀਂ ਆਊਟ ਆਫ ਦਾ ਵੇ ਜਾ ਕੇ ਐਡਜਸਟ ਕਰਾਂਗੇ, ਤੇ ਮਤਲਬ ਚੰਗੇ ਕਾਰਪੋਰੇਟਸ ਦੀਆਂ ਜੌਬਸ ਦੇ ਵਿੱਚ, ਹੈ ਨਾ। ਤੇ ਮਤਲਬ ਮੈਂ ਜੋ ਸੋਚ ਰਿਹਾ ਸੀ ਉਦੋਂ ਕਿਤੇ ਵੱਧ ਲੋਕਾਂ ਦਾ ਰਿਸਪੌਂਸ ਸੀਗਾ, ਜਿਹਦਾ ਲੋਕਾਂ ਨੇ ਮੈਨੂੰ ਕਿਹਾ ਕਿ ਬਾਈ ਜੇ ਲੋੜ ਪਈ ਸਾਨੂੰ ਤੁਸੀਂ ਆਵਾਜ਼ ਮਾਰਨੀ ਆ, ਅਸੀਂ ਇਕੁਅਲੀ ਰਿਸਪੈਕਟੇਬਲ ਜਾਂ ਬੈਟਰ ਜੌਬ ਹੀ ਦੇਵਾਂਗੇ। ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਸ ਤਰੀਕੇ ਨਾਲ ਕਾਲ ਕਰਕੇ ਕਿਹਾ ਕਿ ਵੀ ਹਾਂ ਵੀ ਇੱਕ ਆਪਾਂ ਹਾਂ ਦਾ ਨਾਅਰਾ ਮਾਰਿਆ ਤੇ ਲੋਕ ਨਾਲ ਸਪੋਰਟ 'ਚ ਖੜ੍ਹੇ, ਤੇ ਚੰਗਾ ਆਪਣਾ ਸਮਝ ਲਓ ਆਪਣੇ 'ਚ ਇਹ ਫੀਲਿੰਗ ਹੈਗੀ ਆ ਸਾਰਿਆਂ 'ਚ, ਚੰਗੀ ਗੱਲ।
ਬਿਲਕੁਲ, ਪੰਜਾਬ ਦੀ ਜਾਈ ਅਤੇ CISF ਦੀ ਜਵਾਨ ਮੁਟਿਆਰ ਧੀ ਕੁਲਵਿੰਦਰ ਕੌਰ ਦੇ ਵੱਲੋਂ ਬਹੁਤ ਵੱਡਾ ਐਕਸ਼ਨ ਲਿਆ ਜਾਂਦਾ ਹੈ ਆਪਣੀ ਜ਼ਮੀਰ ਦੀ ਆਵਾਜ਼ ਨੂੰ ਸੁਣ ਕੇ। ਇਸੇ ਸੰਦਰਭ ਦੇ ਵਿੱਚ ਕਿਤੇ ਨਾ ਕਿਤੇ ਪੰਜਾਬੀ ਭਾਈਚਾਰੇ ਦੇ ਸਮੇਤ ਜਿਹੜੇ ਤਮਾਮ ਸਾਰੇ ਵਰਗਾਂ ਦੇ ਲੋਕ ਨੇ, ਉਹਨਾਂ ਦੇ ਵੱਲੋਂ ਵੱਡੀ ਸਪੋਰਟ ਕੀਤੀ ਜਾ ਰਹੀ ਹੈ ਅਤੇ ਭਵਿੱਖ ਦੇ ਵਿੱਚ ਵੀ ਕਿਸ ਤਰੀਕੇ ਦੇ ਨਾਲ ਕੁਲਵਿੰਦਰ ਕੌਰ ਨੂੰ ਸਮਰਥਨ ਮਿਲਦਾ ਨਜ਼ਰ ਆਵੇਗਾ, ਇਹ ਵੀ ਨਜ਼ਰ ਖਾਸ ਕਰ ਬਣੀ ਰਹੇਗੀ ਔਰ ਭਵਿੱਖ ਦੇ ਵਿੱਚ ਵੀ ਤਮਾਮ ਸਾਰੀ ਜਿਹੜੀ ਜਾਣਕਾਰੀ ਹੈ ਤੁਹਾਡੇ ਦਰਮਿਆਨ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।